ਜੀ ਸਵੇਰੇ ਛੇ ਵਜੇ ਦੇਖਿਆ, ਇੱਥੋਂ ਮੁੰਡਾ ਲੱਦਾਹੜੀ ਤੋਂ ਜਾ ਰਿਹਾ ਸੀ, ਉਹਨੇ ਦੇਖਿਆ ਇੱਥੋਂ ਡਿਊਟੀ ਤੇ ਜਾਂਦਾ ਤੇ ਕੁੱਤੇ ਲੱਗੇ ਹੋਏ ਤੇ ਜਿਹਨੂੰ ਉਹਨੇ ਸਾਨੂੰ ਘਰੇ ਜਾ ਕੇ ਬੁਲਾਤਾ ਭਾਬੀ ਬਾਰੇ ਸੁੰਬਰਤੀ ਦੀ ਵੀ ਇੱਥੇ ਵੀ ਆ ਜਨਾਨੀ ਮਰੀ ਪਈ ਆ ਜੀ।
ਹੂੰ
ਜਦੋਂ ਅਸੀਂ ਆ ਕੇ ਦੇਖਿਆ ਫਿਰ ਕੁੱਤੇ ਚਾਰ ਪੰਜ ਕੁੱਤੇ ਭਜਾਏ, ਫਿਰ ਅਸੀਂ ਸਰਪੰਚ ਨੂੰ ਫੋਨ ਕਰਿਆ ਢਿੰਗੇ ਨੂੰ, ਫਿਰ ਉਹਨੇ ਚੌਂਕੀ ਚੌਂਕੀ 'ਚ ਫੋਨ ਕਰਿਆ ਜੀ, ਫਿਰ ਚੌਂਕੀ ਵਾਲੇ ਮੁੰਡਾ ਮੁਨਸ਼ੀ ਆਇਆ ਜੀ, ਫਿਰ ਇੰਚਾਰਜ ਮੈਡਮ ਆ ਗਏ ਜੀ।
ਹੂੰ।
ਬਸ ਅਸੀਂ ਤਾਂ ਆਹੀ ਦੇਖਿਆ ਜੀ। ਤਾਂ ਜੀ ਹੁਣ ਦੇਖੋ ਹਾਲੇ ਤਾਂ ਮੈਂ ਕਿਸੇ ਦਾ ਕਿਹਨੇ ਘਰ ਜਾੜਿਆ ਜੀ, ਕਿਸੇ ਦੇ ਬੱਚਿਆਂ ਦੀ ਮਾਂ ਹੋਊਗੀ, ਹੁਣ ਕੀ ਕਹਿ ਸਕਦੇ ਹਾਂ ਵੀ ਕਿੱਥੇ।
ਕੀ ਲੱਗਦਾ ਕੁੱਤੇ ਸਿਰ ਤੇ ਵੀ?
ਸਿਰ 'ਚ ਤਾਂ ਸੱਟ ਲੱਗੀ ਹੋਈ ਆ ਜੀ, ਹੁਣ ਕੀ ਕਹਿ ਸਕਦੇ ਹਾਂ ਵੀ ਕਤਲ ਹੈ ਕਿ ਕੀ ਆ ਜੀ, ਇਹ ਤਾਂ ਹੁਣ ਪੁਲਿਸ ਦਾ ਰਸ- ਅ- ਰੱਸਿਆ ਪਿਆ ਤੇ ਆ ਦਾਣੇ 'ਚ ਪਏ ਤੇ ਆ ਲੀਹਾਂ ਜੀਆਂ ਤੇ ਜੀ, ਹੁਣ ਪਤਾ ਨਹੀਂ, ਹੁਣ ਤਾਂ ਮਿੰਟ ਮੁੱਟ ਗਈਆਂ ਜੀ।
ਹੂੰ ਹੂੰ। ਰੱਸਾ ਵੀ ਪਿਆ, ਟੈਂਪੂ ਦੇ ਨਿਸ਼ਾਨ ਵੀ ਸੀ ਉੱਥੇ? ਹੂੰ ਹੂੰ।
ਹਾਂ ਜੀ ਹਾਂ।
ਪੰਜ ਢਿੰਗੀ ਤੋਂ ਅ, ਸਾਨੂੰ ਜੀ ਸਵੇਰੇ ਪੌਣੇ ਕੁ ਛੇ ਵਜੇ ਫੋਨ ਗਿਆ ਸੀਗਾ ਵੀ ਆਪਣੇ ਚੋਏ ਪਾਰ ਘਰਾਂ ਦੇ ਲਵੇ ਡੈੱਡ ਬੋਡੀ ਪਈ ਆ। ਵੀ ਅਸੀਂ ਜਦੋਂ ਤਕਰੀਬਨ ਆਏ ਵੀ ਇਹ ਮੁੱਧੀ ਪਈ ਸੀ।
ਹੂੰ।
ਅਸੀਂ ਫੋਟੋਆਂ ਫਾਟਾਂ ਖਿੱਚਾਂ ਤੇ ਫੋਨ ਕਰੇ ਜੀ, ਤੇ ਮਤਲਬ ਫਿਰ ਅਸੀਂ ਬਸ ਹੁਣ ਤਕਰੀਬਨ ਸਾਰੇ ਆਉਂਦੇ ਜਾਂਦੇ ਖੜੀ ਗਏ ਨੇ, ਪੁੱਛ ਗਿੱਛ ਕਰੀ ਗਏ ਨੇ ਵੀ ਕਿਵੇਂ ਕਿਸ ਤਰ੍ਹਾਂ ਹੋਈ ਹੈ ਵਾਕਾ, ਵੀ ਅਸੀਂ ਕਹੀ ਵੀ ਕੋਈ ਪਤਾ ਨਹੀਂ ਜੀ।
ਹੂੰ। ਸੱਟਾਂ ਕਿੱਥੇ ਲੱਗਿਆ ਤੇ?
ਸੱਟਾਂ ਸਿਰ ਤੇ ਲੱਗੇ ਹੋਏ ਨੇ ਜੀ।
ਟੈਂਪੂ ਦੇ ਨਿਸ਼ਾਨ ਵੀ ਸੀ?
ਹਾਂ ਜੀ, ਟੈਂਪੂ ਦੇ ਟਾਇਰਾਂ ਦੇ ਨਿਸ਼ਾਨ ਨੇਗੇ। ਆਉਂਦੇ ਜਾਂਦੇ ਲੋਕ ਸਾਰੇ ਖੜ ਰਹੇ ਤੇ ਪੁੱਛ ਰਹੇ ਤੇ ਦੇਖ ਰਹੇ ਤੇ ਵੀ ਇਹ ਕੀ ਕੀ ਗੱਲ ਹੋਈ ਹੈ।
ਕੋਈ ਪਹਿਚਾਣ ਹੋ ਸਕੀ ਲੇਡੀ?
ਨਾ ਜੀ, ਪਹਿਚਾਣ ਤਾਂ ਹੋ ਨਹੀਂ ਰਹੀ ਜੀ, ਮੂੰਹ ਤੇ ਖਾਸਾ ਉਹ ਆ, ਸੱਟ ਫੇਟ ਕਰਕੇ। ਹਾਂ ਜੀ।
ਤੁਸੀਂ ਪਿੰਡ ਦੇ।
ਹੈ ਜੀ। ਵੈਸੇ ਇਹਦੇ ਸਿਰ ਦੇ ਉੱਤੇ ਸੱਟ ਦੇ ਨਿਸ਼ਾਨ ਵੀ ਹੈਗੇ ਆ। ਇਹਨੂੰ ਹੁਣ ਲੈ ਕੇ ਚੱਲਿਆ ਹਸਪੀਟਲ ਦੇ ਵਿੱਚ ਜੀ, ਇਹਦੇ ਪ- ਬਾਅਦ ਇਹਦੀ ਤਫਤੀਸ਼ ਕਰਕੇ ਜੀ ਹੋਊਗੀ ਕਾਰਵਾਈ ਕਰ ਦਾਂਗੇ।
ਕੀ ਲੱਗਦਾ ਕਤਲ ਆ ਪਹਿਲੀ ਤਫਤੀਸ਼ ਦੇ?
ਨਹੀਂ ਜੀ, ਹਜੇ ਕੋਈ ਇਹਦਾ ਮਤਲਬ ਨਹੀਂ ਲੱਗ ਰਿਹਾ ਜੀ।
ਸਿਰ ਤੇ ਸੱਟ ਦੇ ਨਿਸ਼ਾਨ ਨਾਲ ਤੇ।
ਹਾਂਜੀ, ਸਿਰ ਦੇ ਸੱਟ ਦਾ ਨਿਸ਼ਾਨ ਹੈ ਜੀ। ਕੁਛ ਨਹੀਂ ਸੀ, ਇੱਕ ਰੱਸਾ ਸੀਗਾ ਜੀ, ਬਸ ਰੱਸੇ ਜੀ ਪਈ ਆ, ਸਾਈਡ ਤੇ ਬੰਨਿਆ ਅ, ਪਿਆ ਸੀਗਾ। ਨਹੀਂ ਨਹੀਂ, ਆਪਣੇ ਏਰੀਏ ਵਿੱਚ। ਇਹਦਾ ਹੁਣ ਬਹੱਤਰ ਘੰਟੇ ਵਾਸਤੇ ਰੱਖਾਂਗੇ ਸ਼ਨਾਖਤ ਵਾਸਤੇ, ਉਸ ਤੋਂ ਪਤਾ ਲੱਗੂ।